ਖਾਣ ਦੀ ਤਾਂ ਇੰਨੀ ਭੁੱਖੀ ਆ ਨਾ, ਵੇਖ, ਮੈਂ ਤਾਂ ਹੈਰਾਨ ਹੀ ਆ, ਜਮਾਂ ਹੀ ਖਾਣ ਤੇ ਬਾਹਲਾ ਮਰਦੀ ਆ। ਮੁੜ ਕੇ ਡਾਟ ਪੈਂਦੇ ਆ, ਫੇਰ ਲਿਮਕਾ ਲਿਆ ਦੇ ਸੀਰਾ ਸਿੰਘ।
ਆ ਜਾ ਹੁਣ, ਉੱਥੋਂ ਲੈ ਲਈ ਅੱਗੋਂ। ਗਾਇਸ ਵੀਰੇ, ਚਾਕਲੇਟ ਵਾਲਾ ਪਾਨ ਲੈ ਲਿਆ ਤੇ ਗੱਡੀ ਦੇ ਲੋ, ਐਡੀ ਦੂਰ ਖਿਲਾ ਦੀ, ਗੁੱਸਾ ਆਈ ਜਾਂਦਾ ਮੈਨੂੰ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਗਾਇਸ ਵੀਰੇ, ਅੱਜ ਹੈਗਾ ਤੀਸਰਾ ਦਿਨ ਸਾਡੇ ਟੂਰ ਦਾ ਤੇ ਆਪਾਂ ਚੱਲੇ ਹਾਂ ਅੱਜ ਚਿੰਤਪੁਰਨੀ ਮੱਥਾ ਟੇਕਣ, ਉਸ ਤੋਂ ਬਾਅਦ ਜਾਵਾਂਗੇ ਮੈਕਲੋਡਗੰਜ। ਤੁਸੀਂ ਵਲੌਗ
ਆਹ ਕੀ ਜਲੂਸ ਜਿਹਾ ਕੱਢੀ ਫਿਰਦੀ ਆ ਆਪਦਾ ਇਹ? ਵੀ ਤੂੰ ਚੱਜ ਦੇ ਕੱਪੜੇ ਪਾ ਲਾ, ਘੁੰਮਣ ਗਈ ਆ ਤਾਂ ਮਤਲਬ ਇਹ ਤਾਂ ਨਹੀਂ ਵੀ ਤੂੰ ਉੱਥੇ ਖਿੱਲਰ ਜਾਏਂਗੀ ਜਮਾਂ ਜਾ ਕੇ, ਬਾਹਰ ਜਾ ਕੇ ਆਪਦਾ ਜਲੂਸ ਹੀ ਕੱਢ ਲੇਂਗੀ। ਚੱਜ ਦੇ ਕੱਪੜੇ ਪਾ ਲਾ ਤੂੰ, ਉਮਰ ਨਹੀਂ ਵਹਿੰਦੀ ਆਪਦੇ, ਲੱਛਣ ਵੇਖ ਕਿਹੋ ਜਿਹੇ ਕਰੀ ਜਾਂਦੀ ਹੈ।
ਉੱਪਰ ਤੁਹਾਨੂੰ ਦਿਖਾਉਂਦੇ ਆ ਤੇ ਰੈਡੀ ਹੋ ਗਈ ਮੈਂ ਬਸ, ਤੇ ਚਲੋ ਫਿਰ ਆਪਾਂ ਚੱਲਦੇ ਹਾਂ। ਤੇ ਗਾਇਸ
ਤੇ ਜੇ ਹੁਣ ਰੈਡੀ ਹੋ ਹੀ ਗਈ ਹੈ, ਜਾ ਕੇ ਪਹਾੜੀ ਤੋਂ ਛਾਲ ਮਾਰ ਥੱਲੇ। ਮੈਂ ਤਾਂ ਖਿਝ ਚੜ੍ਹੀ ਜਾਂਦੀ ਹੈ ਤੇਰਾ ਆਹ ਹੁਲੀਆ ਵੇਖ ਕੇ ਵੀ ਕੀ ਬਣੀ ਕੀ ਫਿਰਦੀ ਹੈ ਤੂੰ ਆਪਦੇ ਆਪ 'ਚ, ਕੀ ਸੈਲੀਬ੍ਰਿਟੀ ਸਮਝੀ ਜਾਂਦੀ ਤੂੰ ਆਪਦੇ ਆਪ ਨੂੰ। ਅੱਧੀ ਤੇਰੀ ਉਮਰ ਲੰਘ ਗਈ ਤੇ ਤੈਨੂੰ ਲੱਛਣ ਹੁਣ ਆਹ ਸੁੱਝਦੇ ਹੈਗੇ। ਦੋ ਜਵਾਕਾਂ ਦੀ ਮਾਂ ਤੂੰ, ਦੂਜਾ ਤੀਜਾ ਤੇਰਾ ਵਿਆਹ ਹੋਇਆ ਵਾ ਤੇ ਲੱਛਣ ਤੈਨੂੰ ਆਹ ਸੁੱਝਦੇ ਹੈਗੇ। ਪਰਾਂ ਅਕਲ ਨੂੰ ਹੱਥ ਮਾਰ ਲਾ, ਨਾ ਇਹੋ ਜਿਹੇ ਲੱਛਣ ਕਰੀ ਚੱਲ, ਨਾ ਆਪਦੀ ਬੇਇੱਜ਼ਤੀ ਕਰਵਾਈ ਜਾ।
ਤੇ ਅੱਜ ਕਿਰਨ ਬਠਿੰਡਾ ਵੀ ਆਈ ਹੋਈ ਹੈ ਇੱਥੇ। ਕਿਰਨ ਬਠਿੰਡਾ ਵੀ ਇੱਥੇ ਆਈ ਹੋਈ, ਉਹਨੇ ਵੀ ਇੱਥੇ ਰੂਮ ਲਿਆ ਸਾਡੇ ਨਾਲ ਹੀ। ਤੇ ਆਪਾਂ ਰਾਤ ਤੁਹਾਨੂੰ ਤੁਸੀਂ ਵੇਖੀ ਹੈ ਵਲੌਗ 'ਚ, ਆਪਾਂ ਉਹਨੂੰ ਮਿਲੇ ਸੀਗੇ। ਰਾਤ ਥੱਕ ਗਏ, ਇਸ ਕਰਕੇ ਸੌਂ ਗਏ ਸੀਗੇ।
ਕਿਰਨ ਬਠਿੰਡਾ ਆਈ ਵੀ ਆ, ਇਹ ਕੋਈ ਉਹ ਨਹੀਂਗਾ ਵੀ ਹਾਂ ਇੱਕੋ ਦਮ ਅਸੀਂ ਮਿਲ ਗਏ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਅਸੀਂ ਇੱਥੇ ਆਉਣਾ ਸੀਗਾ, ਯੇ ਵੋ। ਤੁਹਾਨੂੰ ਸਾਰਾ ਪਤਾ ਸੀਗਾ, ਤੁਸੀਂ ਰਾਏ ਕਰਕੇ ਨਿਕਲੀਆਂ ਸੀਗੀਆਂ ਵੀ ਹਾਂ ਆਪਾਂ ਇੱਥੇ ਘੁੰਮਣ ਜਾਵਾਂਗੇ ਤੇ ਬਾਅਦ 'ਚ ਜਿੱਥੋਂ ਤੱਕ ਘੁੰਮਣ ਜਾਣਾ ਜਾਣਾ, ਬਾਅਦ 'ਚ ਅੱਡੋ ਅੱਡੀ ਰਸਤੇ ਕਰ ਲਾਂਗੇ ਆਪਦੇ। ਹੁਣ ਇਹ ਤਾਂ ਤੁਸੀਂ ਦਿਖਾਓ ਨਾ ਲੋਕਾਂ ਨੂੰ ਵੀ ਹਾਂ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਕਿਰਨ ਬਠਿੰਡਾ ਨੇ ਆਉਣਾ। ਕਿਰਨ ਬਠਿੰਡਾ ਆਪਦੇ ਵਲੌਗ 'ਚ ਦਿਖਾਈ ਜਾਊਗੀ ਹਾਂ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਮੀਨੂ ਸੀਰਾ ਨੇ ਆਉਣਾ ਉੱਥੇ। ਇਹ ਲੱਛਣ ਨਾ ਕਰੋ ਹੁਣ।
ਤੇ ਆਪਾਂ ਵੀ ਹੋ ਗਏ ਰੈਡੀ ਤੇ ਹੁਣ
ਹੋ ਗਿਆ ਰੈਡੀ, ਮੇਕਅਪ ਸ਼ੇਕਅਪ ਸਾਰਾ ਕੁਝ ਕਰ ਲਿਆ ਨਾ, ਤਿਆਰ ਜਮਾਂ ਇੱਕਦਮ ਹੋ ਗਈ ਹੈ ਨਾ, ਵੀ ਕੋਈ ਕਸਰ ਤਾਂ ਨਹੀਂ ਰਹਿ ਗਈ? ਵੀ ਜੇ ਹੁਣ ਤੂੰ ਤਿਆਰ ਹੋ ਹੀ ਗਈ ਆ, ਮੇਕਅਪ ਸ਼ੇਕਅਪ ਸਾਰਾ ਕੁਝ ਕਰ ਲਿਆ, ਪੈਂਟ ਸ਼ਰਟ ਪਾ ਲਈ ਆ, ਸਾਰਾ ਕੁਝ ਕਰ ਲਿਆ A to Z, ਹੁਣ ਤੁਰੀ ਚੱਲ ਅੱਖਾਂ ਬੰਦ ਕਰਕੇ ਸਿੱਧਾ ਜਾ ਕੇ ਪਹਾੜੀ ਤੋਂ ਥੱਲੇ ਛਾਲ ਮਾਰ, ਕਿਉਂਕਿ ਜਿੰਨਾ ਤੇਰਾ ਭਾਰ ਹੈ ਨਾ, 30% ਦਾ ਅੱਧਾ ਜਿਹੜਾ ਬੋਝ ਧਰਤੀ ਦਾ ਹੌਲਾ ਹੋ ਜਾਊਗਾ। ਤੇ ਜਿੰਨਾ ਅੰਨ ਤੂੰ ਖਾਂਦੀ ਆ ਤੇ ਜਿਹੜੇ ਕਿੰਨੇ ਲੋਕ ਭੁੱਖੇ ਫਿਰਦੇ, ਉਹਨਾਂ ਦਾ ਢਿੱਡ ਭਰ ਜਾਊਗਾ। ਜਾ ਕੇ ਮੇਰੀ ਭੈਣ ਬਣ ਕੇ ਸਿੱਧਾ ਪਹਾੜੀ ਤੋਂ ਥੱਲੇ ਛਾਲ ਮਾਰ।
ਹੋ ਰਹੇ ਰੈਡੀ, ਮਤਲਬ ਚਾਹ ਪੀਂਦੇ ਪਏ ਘੁੱਟ ਘੁੱਟ। ਤੇ ਮੈਂ ਕੁਛ ਨਹੀਂ ਖਾਧਾ ਪੀਤਾ ਗਾਇਸ ਵੀਰੇ,
ਮੈਂ ਕਿਹਾ ਚਾਹ ਜਮਾਂ ਵਧੀਆ ਨਹੀਂ ਗੀ।
ਹਾਏ ਓਏ ਰੱਬਾ, ਅੱਜ ਸੂਰਜ ਕਿੱਧਰੋਂ ਚੜ੍ਹਿਆ ਸੀਗਾ? ਇਹ ਕਿਵੇਂ ਹੋ ਗਿਆ ਵੀ ਇਹਨੇ ਬਿਨਾਂ ਕੁਛ ਖਾਧੇ ਪੀਤੇ ਆਪਦੇ ਦਿਨ ਦੀ ਸ਼ੁਰੂਆਤ ਕੀਤੀ ਹੋਵੇ? ਇਹ ਤਾਂ ਸੁਬਾਹ ਉੱਠਦੀ ਚਾਹ ਦੇ ਨਾਲ ਇੱਕ ਪਲੇਟ ਭਰ ਕੇ ਬਿਸਕੁਟਾਂ ਦੀ ਰੱਖਦੀ ਹੈ ਜਾਂ ਫਿਰ ਉੱਠਣ ਸਾਰ ਰੋਟੀ ਖਾਂਦੀ ਹੈ, ਕੁਛ ਨਾ ਕੁਛ ਇਹਨੂੰ ਚਾਹੀਦਾ ਨਾਲ ਖਾਣ ਨੂੰ। ਤੇ ਇਹ ਕਿਵੇਂ ਹੋ ਗਿਆ ਵੀ ਇਹਨੇ ਕੁਛ ਖਾਧਾ ਨਹੀਂਗਾ, ਬਿਨਾਂ ਕੁਛ ਖਾਧੇ ਪੀਤੇ ਸ਼ੁਰੂਆਤ ਕੀਤੀ ਆਪਦੇ ਦਿਨ ਦੀ?
ਵੀ ਹਲਕਾ ਹੀ ਖਾ ਰਹੇ, ਕੱਲ੍ਹ ਦਾ ਅਸੀਂ ਕੁਛ ਖਾਧਾ ਨਹੀਂ ਇਹੋ ਜਿਹਾ ਜਿਹਦੇ ਨਾਲ ਸਾਡਾ ਪੇਟ ਖਰਾਬ ਹੋ ਜਾਊਗਾ ਕੁਛ, ਹਨਾ।
ਕੁਛ ਖਾਣ ਪੀਣ ਨਾਲ ਤੇਰਾ ਪੇਟ ਨਹੀਂ ਖਰਾਬ ਹੋ ਸਕਦਾ। ਹਾਂ, ਤੂੰ ਕੁਛ ਖਾਧਾ ਪੀਤਾ ਨਹੀਂਗਾ, ਬਿਨਾਂ ਕੁਛ ਖਾਧੇ ਪੀਤੇ ਆਪਦੇ ਦਿਨ ਦੀ ਸ਼ੁਰੂਆਤ ਕੀਤੀ ਹੈ, ਇਹਦੇ ਨਾਲ ਤੇਰਾ ਪੇਟ ਜ਼ਰੂਰ ਖਰਾਬ ਹੋ ਸਕਦਾ।
ਵੀਰੇ, ਜਿਹੜਾ ਆਪਾਂ ਦੇਖੇ ਇੱਕ
ਗੋਣੇ ਬਈ 10 ਤਾਂ ਤਲਿਆ ਪਲਿਆ ਨਹੀਂ ਖਾਧਾ ਕੱਲ੍ਹ ਦਾ, ਤਾਂ ਕਰਕੇ ਨਾ।
ਆਪ ਮਾਂ ਦੀ ਧੀ ਪੈਂਟ ਸ਼ਰਟ ਪਾਈ ਫਿਰਦੀ ਤੇ ਉਹਦੇ ਉਹੀ ਘਰ ਵਾਲਾ ਕੁੜਤਾ ਪਜਾਮਾ ਤੇ ਉਹੀ ਸਾਫਾ ਬੰਨ੍ਹਿਆ ਵਾ, ਵੀ ਉਹਨੂੰ ਵੀ ਚੱਜ ਦੇ ਲੀੜੇ ਲੈ ਦਿੰਦੀ ਜੇ ਘੁੰਮਣ ਚੱਲੇ ਹੀ ਸੀਗੇ, ਆਪਦੇ ਵਾਸਤੇ ਵੀ ਲਏ ਆ ਤੂੰ ਤੇ ਉਹਨੂੰ ਦੋ ਸੂਟ ਉਹਨੂੰ ਬਣਾ ਦਿੰਦੀ। ਤੇ ਜਿਹਨੇ ਵਲੌਗ ਦੇ ਵਿੱਚ ਮਾੜੀ ਜਿਹੀ ਹਾਏ ਕੀ ਕਰਤੀ ਇਹਦਾ ਮੂੰਹ ਬਣ ਗਿਆ ਵੀ ਹਾਂ ਇਹ ਕਿੱਧਰੋਂ ਵਲੌਗ ਦੇ ਵਿੱਚ ਆ ਗਿਆ, ਵੀ ਸ਼ਕਲ ਤਾਂ ਇਹਨੇ ਇਕੱਲੀ ਆਪਦੀ ਦਿਖਾਉਣੀ ਸੀਗੀ।
ਬੋਲ ਘਟ ਗਈ। ਹੁਣੇ ਹੀ ਕੰਮ ਕਰਦੇ ਆ ਇਹਦਾ, ਇੰਜਣ ਨਾ ਡਾਊਨ ਹੋ ਗਿਆ, ਚਾਰਜ ਕਰਦੇ ਆ, ਕੋਈ ਤਲਿਆ ਫਲਿਆ ਖਾਣ ਨਾਲ ਹੋਊਗਾ ਕੋਈ।
ਫੋਨ ਦਾ ਕੈਮਰਾ ਖੋਲ੍ਹ ਕੇ ਤੇ ਵਿੰਡੋ ਸੀਟ ਤੇ ਬਹਿ ਕੇ ਫੀਲਿੰਗ ਤਾਂ ਐਂ ਲੱਗਦੀ ਜਿਵੇਂ ਕਿਸੇ ਬਾਲੀਵੁੱਡ ਫਿਲਮ ਦੀ ਹੀਰੋਇਨ ਹੋਵੇ ਇਹ, ਵੀ ਜਿਵੇਂ ਕਿਸੇ ਬਾਲੀਵੁੱਡ ਫਿਲਮ ਦੀ ਹੀਰੋਇਨ ਨਹੀਂ ਬੱਸ ਵਿੱਚ ਬਹਿ ਜਾਂਦੀ ਹੈ ਤੇ ਜਾਂ ਕਾਰ ਵਿੱਚ ਬਹਿ ਜਾਂਦੀ ਹੈ ਉਹ ਵਿੰਡੋ ਸੀਟ ਤੇ, ਤੇ ਬਾਹਰ ਉਹ ਵਿਊ ਸੋਹਣਾ ਹੁੰਦਾ ਵੀ ਉਹ ਜਗ੍ਹਾ ਕੋਈ ਵਧੀਆ ਹੁੰਦੀ ਹੈ, ਘੈਂਟ ਜਿਹੀ ਹੁੰਦੀ ਹੈ, ਤੇ ਬਾਹਰ ਮੂੰਹ ਕੱਢ ਕੇ ਐਂ ਲੱਛਣ ਜਿਹੇ ਕਰਕੇ ਹੋਰ ਹੀ ਦਿਖਾਉਂਦੇ ਹੁੰਦੇ ਲੋਕਾਂ ਨੂੰ ਵੀ ਹਾਂ ਮੈਂ ਕਿੰਨੀ ਖੁਸ਼ ਹੋ ਗਈ, ਪਹਿਲੀ ਵਾਰ ਇਹੋ ਜਿਹੀ ਜਗ੍ਹਾ ਦੇਖੀ ਹੈ, ਮੈਂ ਤਾਂ ਪਹਿਲੀ ਵਾਰ ਘਰੋਂ ਬਾਹਰ ਨਿਕਲੀ ਹਾਂ। ਉਹ ਜਿਹੇ ਲੱਛਣ ਕਰਕੇ ਦਿਖਾਉਂਦੀ ਹੈ ਹੁਣ ਇਹ।
ਤੇ ਹੁਣ ਆਪਾਂ ਕਰਾਂਗੇ ਨਾਸ਼ਤਾ, ਫੇਰ ਆਪਾਂ ਚੱਲਾਂਗੇ ਤੇ।
ਮੈਂ ਵੀ ਸੋਚਾਂ 'ਚ ਪਈ ਵੀ ਸੀ ਇਹਨੇ ਬਿਨਾਂ ਕੁਛ ਖਾਧੇ ਪੀਤੇ ਆਪਦੇ ਦਿਨ ਦੀ ਸ਼ੁਰੂਆਤ ਕਿਵੇਂ ਕਰਤੀ। ਗੱਲ ਕਰ ਜਿੱਥੇ ਠਹਿਰੇ ਸੀਗੇ ਹੋਟਲ ਦੇ ਵਿੱਚ, ਉੱਥੇ ਅਜੇ ਨਾ ਟਾਈਮ ਨਹੀਂ ਹੋਇਆ ਹੋਣਾ ਕੁਛ ਖਾਣ ਪੀਣ ਦਾ, ਤਾਂ ਕਰਕੇ ਇਹਨੇ ਬਿਨਾਂ ਕੁਛ ਖਾਧੇ ਪੀਤੇ ਉੱਥੋਂ ਸ਼ੁਰੂਆਤ ਕੀਤੀ, ਉੱਥੋਂ ਆਈਂ ਤੁਰ ਪਈ ਤੇ ਹੁਣ ਜਾਣ ਸਾਰ ਸਿੱਧਾ ਪਹਿਲਾਂ ਜਿੱਥੇ ਖਾਣ ਪੀਣ ਵਾਲਾ ਦਿਖਿਆ ਸਮਾਨ ਉੱਥੇ ਜਾ ਕੇ ਰੁਕੀ ਹੈ। ਨਹੀਂ ਤਾਂ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਇਹ ਉੱਠੇ ਤੇ ਕੁਛ ਖਾਵੇ ਪੀਵੇ ਨਾ। ਉੱਠਣ ਸਾਰ ਪਹਿਲਾਂ 10 ਚੀਜ਼ਾਂ ਖਾਂਦੀ ਹੈ ਇਹ, ਬਾਅਦ 'ਚ ਇਹ ਦਿਨ ਦੀ ਸ਼ੁਰੂਆਤ ਹੁੰਦੀ ਹੈ।
ਠੀਕ ਆ ਹਨਾ, ਠੀਕ ਆ ਨਾ?
ਦੁਨੀਆ ਇੱਧਰ ਦੀ ਉੱਧਰ ਹੋ ਜੂਗੀ, ਪੁੱਠੀ ਤੋਂ ਸਿੱਧੀ ਹੋ ਜੂਗੀ, ਸਿੱਧੀ ਤੋਂ ਪੁੱਠੀ ਹੋ ਜੂਗੀ, ਪਰ ਮੀਨੂ ਸੀਰਾ ਦਾ ਆਹ ਜਿਹੜਾ ਇੱਕ ਕੰਮ ਆ ਨਾ, ਇਹ ਨਹੀਂ ਕਦੇ ਬਦਲ ਸਕਦਾ। ਇਹ ਇੱਕ ਆਦਤ ਨਹੀਂ ਬਦਲ ਸਕਦੀ ਵੀ ਰੋਟੀ ਖਾਊਗੀ, ਕੋਈ ਵੀ ਚੀਜ਼ ਖਾਊਗੀ ਪੀਊਗੀ ਤੇ ਉਦੋਂ ਹੀ ਆਪਦੇ ਆਪ ਨੂੰ ਨਾ ਦਿਖਾਊਗੀ ਵਲੌਗ ਦੇ ਵਿੱਚ। ਨਹੀਂ, ਇਹ ਚੀਜ਼ ਜ਼ਰੂਰੀ ਹੁੰਦੀ ਹੈ ਦਿਖਾਉਣੀ ਵੀ ਹਾਂ ਦੇਖੋ ਮੈਂ ਪਸ਼ੂਆਂ ਵਾਂਗੂ ਮੂੰਹ ਚਲਾਈ ਜਾਂਦੀ ਹੁਣ, ਵੀ ਪਸ਼ੂਆਂ ਵਾਂਗੂ ਗਾਲਾਂ ਕਰਦੀ ਹਾਂ ਮੈਂ? ਇਹ ਚੀਜ਼ ਦਿਖਾਉਣੀ ਤੇ ਜ਼ਰੂਰੀ ਹੁੰਦੀ ਹੈ? ਜੇ ਨਾ ਦਿਖਾਵੇ ਤਾਂ ਕਿੱਡਾ ਕੁ ਵੱਡਾ ਘਾਟਾ ਪੈ ਜੇ ਤੈਨੂੰ?
ਤੇ ਆਪਾਂ ਡਿਨਰ, ਸੌਰੀ, ਬ੍ਰੇਕਫਾਸਟ ਕਰ ਲਿਆ, ਡਿਨਰ ਕਹੀ ਜਾਂਦੀ ਆ।
ਮੈਨੂੰ ਲੱਗਦਾ ਜਿਹੜੇ ਟਾਈਮ ਇਹ ਰਾਤ ਹੋਟਲ ਦੇ ਵਿੱਚ ਵੜੇ ਹੋਣਗੇ, ਉਦੋਂ ਉਹਨਾਂ ਨੇ ਇਹਨਾਂ ਨੂੰ ਕੁਝ ਖਾਣ ਨੂੰ ਦਿੱਤਾ ਨਹੀਂ ਹੋਣਾ, ਤਾਂ ਕਰਕੇ ਹੁਣ ਇਹਦੇ ਮੂੰਹ 'ਚ ਨਿਕਲਦਾ ਪਿਆ ਵੀ ਹਾਂ ਡਿਨਰ ਕਰ ਲਿਆ, ਵੀ ਰਾਤ ਕੁਝ ਖਾਧਾ ਨਹੀਂ, ਉਵੇਂ ਸੌਂ ਗਈ ਤੇ ਸਵੇਰ ਵੀ ਉਵੇਂ ਨਿਕਲ ਆਈ, ਉਦੋਂ ਵੀ ਇਹਨਾਂ ਨੂੰ ਮਿਲਿਆ ਨਹੀਂ ਕੁਝ ਖਾਣ ਨੂੰ।
ਹੁਣ ਇਹਨੂੰ ਪੀਜ਼ਾ ਖਵਾਉਂਦੇ ਆ ਤੇ ਆਪਾਂ ਲੈਨੇ ਚਾਹ। ਵਾਸ਼ਰੂਮ ਜਾਣਾ ਸੀ, ਵਾਸ਼ਰੂਮ ਜਾਏ ਤੇ ਆਲੂ।
ਰੋਟੀ ਖਾਧੀ, ਉਹ ਵੀ ਦਿਖਾਤੀ, ਚਾਹ ਪੀਏਂਗੀ, ਉਹ ਵੀ ਦਿਖਾਏਂਗੀ, ਪੀਜ਼ਾ ਖਾਏਂਗੀ, ਉਹ ਵੀ ਦਿਖਾਏਂਗੀ। ਹੁਣ ਜਿਹੜਾ ਇੱਕ ਕੰਮ ਬੋਲ ਕੇ ਗਈ, ਉਹ ਵੀ ਦਿਖਾ ਦਿੰਦੀ, ਉਹਦੇ 'ਚ ਕਾਹਤੋਂ ਕਸਰ ਛੱਡੀ ਹੈ? ਵਾਸ਼ਰੂਮ ਗਈ ਸੀ, ਉੱਥੇ ਵੀ ਕੈਮਰਾ ਨਾਲ ਹੀ ਖੋਲ੍ਹ ਕੇ ਲੈ ਜਾਂਦੀ, ਕਿਉਂ ਬੰਦ ਕੀਤਾ ਉੱਥੇ ਵੀ? ਜਦੋਂ ਕੱਲੀ ਕੱਲੀ ਚੀਜ਼ ਤਾਂ ਦਿਖਾ ਦਿੰਦੇ ਹੋ, ਫਿਰ ਇਹ ਕਾਹਤੋਂ ਛੱਡ ਦਿੰਦੇ? ਇਹ ਵੀ ਦਿਖਾ ਦਿਆ ਕਰੋ।
ਤੁਸੀਂ ਖਾਣਾ ਵੀਰੇ?
ਨਹੀਂ ਜੀ।
ਅਸੀਂ ਆਲੂ ਵਾਲੇ ਖਾ ਕੇ ਆਏ ਸੀ ਪਿੱਛੋਂ ਤੇ ਇਹਨਾਂ ਨੇ ਖਾਧਾ ਨਹੀਂ ਸੀ। ਠੀਕ ਆ, ਯੰਮੀ। ਠੀਕ।
ਕਦੇ ਕਦੇ ਤਾਂ ਨਾ ਮੈਨੂੰ ਇਹਦੇ ਘਰ ਵਾਲੇ ਤੇ ਤਰਸ ਜਿਹਾ ਆਉਂਦਾ ਹੁੰਦਾ ਵੀ ਹੁਣ ਵੇਖ ਲਾ, ਬਾਹਰ ਆਇਆ ਘੁੰਮਣ ਫਿਰਨ ਤੇ ਇਹਨੂੰ ਦੋ ਚੱਜ ਦੇ ਸੂਟ ਨਹੀਂ ਲੈ ਕੇ ਦਿੱਤੇ ਵੀ ਕੁੜਤੇ ਪਜਾਮੀ ਬਣਾ ਦੇ ਇਹਨੂੰ ਦੋ ਤੇ ਚੱਜ ਦੀਆਂ ਦੋ ਪੱਗਾਂ ਲੈ ਦੇ ਵੀ ਸੋਹਣਾ ਲੱਗੂਗਾ ਇਹ। ਤੇ ਆਪ ਵੇਖ ਲਾ, ਮਾਂ ਦੀ ਧੀ ਨੇ ਪੈਂਟ ਸ਼ਰਟ ਲੈ ਲਈ ਹੈ ਵੀ ਉਹਨੇ ਘਰ ਦਾ ਸਾਰਾ ਕੰਮ ਵੀ ਕਰਨਾ। ਹੁਣ ਇੱਥੇ ਫਿਰ ਗੱਲ ਆ ਜਾਂਦੀ ਵੀ ਇਹਨਾਂ ਦੋਨਾਂ ਦੀ ਅੰਡਰਸਟੈਂਡਿੰਗ ਆ, ਇਹ ਇੱਕ ਦੂਜੇ ਨੂੰ ਸਮਝਦੇ ਆ, ਹੈਲਪ ਕਰਦੇ ਆ। ਅੰਡਰਸਟੈਂਡਿੰਗ ਹੁੰਦੀ ਹੈ ਨਾ ਜਿਹੜੀ, ਇੰਨੀ ਨਹੀਂ ਹੁੰਦੀ ਕਿ ਵੀ ਹਾਂ ਜਨਾਨੀ ਸਾਰਾ ਦਿਨ ਬੈਠੀ ਵਲੌਗ ਬਣਾਈ ਜਾਵੇ, ਰੀਲਾਂ ਤੇ ਲੱਕ ਲਾਈ ਜਾਵੇ ਤੇ ਬੰਦਾ ਘਰ ਦਾ ਸਾਰਾ ਕੰਮ ਕਰੀ ਜਾਵੇ। ਇਹਨੂੰ ਅੰਡਰਸਟੈਂਡਿੰਗ ਨਹੀਂ ਕਹਿੰਦੇ ਗੇ, ਇਹਨੂੰ ਕੰਜਰਖਾਨਾ ਕਹਿੰਦੇ ਆ, ਜਿਹੜਾ ਆਪ ਕੰਜਰਖਾਨਾ ਕਰਨਾ ਤੇ ਘਰ ਵਾਲੇ ਤੋਂ ਘਰ ਦੇ ਕੰਮ ਕਰਵਾਉਣਾ। ਅੰਡਰਸਟੈਂਡਿੰਗ ਹੁੰਦੀ ਆ ਵੀ ਚਲੋ ਕਿਤੇ ਬੁੜੀ ਬਿਮਾਰ ਹੁੰਦੀ ਆ, ਉਦੋਂ ਘਰ ਵਾਲਾ ਹੈਲਪ ਕਰਵਾ ਦਿੰਦਾ, ਵੀ ਕਿਤੇ ਜਾਣਾ ਹੁੰਦਾ, ਛੇਤੀ ਹੁੰਦੀ ਆ, ਉਦੋਂ ਘਰ ਵਾਲਾ ਹੈਲਪ ਕਰਵਾ ਦਿੰਦਾ, ਜਾਂ ਘਰੇ ਚੱਲ ਕੰਮ ਤੋਂ ਅੱਜ ਛੁੱਟੀ ਹੁੰਦੀ ਆ ਬੰਦੇ ਨੂੰ ਇੱਕ ਦਿਨ ਤੇ ਉੱਦਣ ਘਰੇ ਵਿਹਲਾ ਹੁੰਦਾ, ਚੱਲ ਉਦੋਂ ਮਾੜਾ ਮੋਟਾ ਕੰਮ ਕਰਵਾ ਦਿੰਦਾ। ਉਹਨੂੰ ਅੰਡਰਸਟੈਂਡਿੰਗ ਕਹਿੰਦੇ। ਇਹ ਨਹੀਂ ਵੀ ਸਾਰਾ ਕੰਮ ਹੀ ਬੰਦੇ ਤੋਂ ਕਰਵਾਉਣਾ ਤੇ ਬਾਅਦ 'ਚ ਨਾਮ ਲਾ ਦਿਓ ਵੀ ਸਾਡੇ ਦੋਨਾਂ 'ਚ ਅੰਡਰਸਟੈਂਡਿੰਗ ਆ। ਖਾਣ ਵਾਲੀ ਚੀਜ਼ ਦੇਖ ਕੇ ਤਾਂ ਨਾ ਇਹਦੇ ਮੂੰਹ ਵਿੱਚ ਪਾਣੀ ਆ ਜਾਂਦਾ, ਐਂ ਕਰਨ ਲੱਗ ਜਾਂਦੀ ਜਿਵੇਂ ਇਹਨੇ ਕਈ ਸਾਲਾਂ ਤੋਂ ਕੁਛ ਖਾਧਾ ਹੀ ਨਹੀਂ ਹੁੰਦਾ ਗਾ। ਜ਼ਿੰਦਗੀ ਦੇ ਵਿੱਚ ਇਹਨੇ ਪਹਿਲੀ ਵਾਰ ਆਹ ਖਾਣ ਵਾਲੀ ਚੀਜ਼ ਵੇਖੀ ਹੁੰਦੀ, ਤਾਂ ਕਰਕੇ ਇਹ ਹਲਕ ਗਈ, ਤਾਂ ਕਰਕੇ ਇਹਨੂੰ ਕਮਲ ਛੁੱਟ ਗਿਆ, ਪਾਗਲ ਹੋ ਗਈ ਇਹ।
ਤੇ ਅਸੀਂ ਹੁਣ ਚੱਲੇ ਆਂ ਜੀ, ਚਲੋ।
ਘਰ ਵਾਲੇ ਨੂੰ ਰੋਟੀ ਖਵਾਤੀ ਤੇ ਆਪ ਇਹਨੇ ਪੀਜ਼ਾ ਖਾਧਾ, ਉਹ ਵੀ ਡਰਾਈਵਰ ਦੇ ਨਾਲ, ਤੇ ਨਾਲ ਪੀਤੀ ਇਹਨੇ ਚਾਹ। ਕਿਉਂ, ਕੀ ਗੱਲ, ਘਰ ਵਾਲੇ ਦੇ ਮੂੰਹ 'ਚ ਪੀਜ਼ਾ ਨਹੀਂ ਪੈਂਦਾ ਸੀਗਾ? ਉਹ ਤੋਂ ਖਾਧਾ ਨਹੀਂ ਜਾਂਦਾ ਸੀ ਪੀਜ਼ਾ? ਉਹ ਤੋਂ ਪਚਦਾ ਨਹੀਂ ਸੀਗਾ? ਨਾਲ ਦੀ ਨਾਲ ਉਹਨੇ ਉਲਟੀ ਕਰ ਦੇਣੀ ਸੀਗੀ। ਇਹ ਡਰਾਈਵਰ ਦੇ ਨਾਲ ਬਹਿ ਕੇ ਖਾਣਾ ਸੀਗਾ ਤੂੰ ਪੀਜ਼ਾ? ਘਰ ਵਾਲੇ ਨੂੰ ਅੱਡ ਬਿਠਾ ਕੇ ਰੋਟੀ ਖਵਾਉਣੀ ਸੀਗੀ। ਤਾਂ ਕਰਕੇ ਉਹਨੂੰ ਪਹਿਲਾਂ ਪਰੌਠਾ ਮੰਗਾਤਾ ਅਚਾਰ ਦੇ ਨਾਲ, ਸਿਰਫ ਅਚਾਰ ਦੇ ਨਾਲ, ਸਬਜ਼ੀ ਵੀ ਨਹੀਂ। ਪਰੌਠਾ ਮੰਗਾਤਾ, ਅਚਾਰ ਦੇ ਨਾਲ ਲਾ ਲਾ ਕੇ ਵਿਚਾਰਾ ਖਾਈ ਜਾਂਦਾ ਤੇ ਆਪ ਇਹਨੇ ਪੀਜ਼ਾ ਮੰਗਾ ਕੇ ਖਾਧਾ।
ਚਿੰਤਪੁਰਨੀ ਮਾਤਾ ਦੀ ਚੜ੍ਹਾਈ ਚੜ੍ਹ ਰਹੇ ਆ ਤੇ ਚੜ੍ਹਾਈ ਬੜੀ ਮਾਤਾ ਦੀ ਨਾ ਖਤਰਨਾਕ ਆ ਚੜ੍ਹਾਈ ਹੈ ਨਾ। ਤੇ
ਮਾਤਾ ਦੀ ਚੜ੍ਹਾਈ ਉਹਨਾਂ ਵਾਸਤੇ ਖਤਰਨਾਕ ਆ ਜਿਨ੍ਹਾਂ ਨੇ ਵਲੌਗ ਬਣਾਉਣੇ, ਉੱਥੇ ਜਾ ਕੇ ਲੱਛਣ ਕਰਨੇ ਆ, ਸ਼ਰਧਾ ਨਾਲ ਮੱਥਾ ਨਹੀਂ ਟੇਕਣਾ ਗਾ। ਇੱਕ ਸਿਰਫ ਆਪਦਾ ਕੰਟੈਂਟ ਬਣਾਉਣ ਲਈ ਉੱਥੇ ਜਾ ਰਹੇ ਆ। ਜਿਨ੍ਹਾਂ ਨੇ ਸ਼ਰਧਾ ਨਾਲ ਮੱਥਾ ਟੇਕਣਾ, ਉਹਨਾਂ ਨੂੰ ਪਤਾ ਵੀ ਅਸੀਂ ਦਿਲੋਂ ਰੀਝ ਨਾਲ ਇੱਥੇ ਮੱਥਾ ਟੇਕਣਾ ਆ, ਆਹ ਗੰਦਪੁਣਾ ਨਹੀਂ ਕਰਨਾ, ਲੱਛਣ ਨਹੀਂ ਕਰਨੇਗੇ, ਉਹਨਾਂ ਲਈ ਇਹ ਚੜ੍ਹਾਈ ਕੋਈ ਚੀਜ਼ ਨਹੀਂ, ਪਰ ਤੁਹਾਡੇ ਵਰਗਿਆਂ ਵਾਸਤੇ ਹੈਗੀ ਆ।
ਅੰਬ ਬਹੁਤ ਲੱਗੇ ਗਾਇਸ ਇਹਦੇ ਤੇ। ਇਹ ਤਾਂ ਗਾਇਸ ਇਹ ਚੜ੍ਹਾਈ ਦੇਖੋ ਓਏ, ਇੱਧਰ ਨੂੰ ਜਾਂਦੀ ਆ। ਇਹ ਇੱਧਰ ਨੂੰ ਹੋ ਗਈ।
ਵੀਰੇ ਥੱਲੇ ਜਾਈ, ਵੀਰੇ ਆਪਾਂ ਥੱਲੇ ਜਾਈ ਜਾਂਦੇ ਕਿ ਉੱਤੇ?
ਭਰਾਵਾ, ਤਾਂ ਨੂੰ ਜਾਈ ਜਾਂਦੇ ਆ, ਦੁੱਧ ਤੇ ਪੀ ਦੂੰ।
ਮੰਨਿਆ ਚੜ੍ਹਾਈ ਚੜ੍ਹਦੇ ਪਏ ਆ ਤੁਸੀਂ, ਪਹਾੜੀ ਏਰੀਆ ਤੇ ਮੋੜ ਬਾਹਲੇ ਆਉਂਦੇ ਆਗੇ, ਪਰ ਜਿੰਨੇ ਹੂਟੇ ਲੈਂਦੀ ਪਈ ਹੈ ਨਾ ਵੀ ਹਾਂ ਮੋੜ ਆ ਗਿਆ, ਹੁਣ ਮੈਂ ਇੱਧਰ ਨੂੰ ਡਿੱਗ ਪਈ, ਤੇ ਮੋੜ ਆ ਗਿਆ, ਹੁਣ ਮੈਂ ਇੱਧਰ ਨੂੰ ਡਿੱਗ ਪਈ, ਇਹ ਤਾਂ ਲੱਛਣ ਹੀ ਆ ਸਾਰੇ। ਆ ਜਿਹੜੇ ਦੂਜੇ ਬੈਠੇ ਆ ਉਹ ਤਾਂ ਐਂ ਡਿੱਗਦੇ ਨਹੀਂ ਪਏਗੇ। ਡਰਾਈਵਰ ਨਹੀਂ ਡਿੱਗਦਾ ਪਿਆ ਇੱਧਰ ਉੱਧਰ ਨੂੰ ਮੋੜ ਗੱਡੀ ਮੋੜਦਾ, ਮੋੜ ਮੋੜਨ ਲੱਗਾ। ਜਿਹੜਾ ਤੇਰਾ ਮੁੰਡਾ ਅੱਗੇ ਫਰੰਟ ਸੀਟ ਤੇ ਬੈਠਾ ਉਹ ਨਹੀਂ ਡਿੱਗਦਾ ਏ, ਤੇਰਾ ਘਰ ਵਾਲਾ ਨਾਲ ਬੈਠਾ ਉਹ ਨਹੀਂ ਡਿੱਗਦਾ ਏ। ਤੈਨੂੰ ਵੱਖਰੇ ਝੂਟੇ ਆਉਂਦੇ ਹੈਗੇ? ਵੱਖਰੀ ਗੱਡੀ 'ਚ ਬੈਠੀ ਆ, ਕੁਛ ਲਹਿਦੀ ਸੀਟ ਆ ਤੇਰੀ ਜਿਹੜੇ ਤੈਨੂੰ ਝੂਟੇ ਮਿਲਦੇ ਆ ਇੰਨੇ?
ਚੱਕ ਲਿਆ।
ਖੋਹ ਕੇ ਲੈ।
ਇੱਕ ਹੋਰ ਆ ਗਿਆ, ਮੂੰਹ ਚ ਪਾ ਕੇ।
ਉੱਪਰੋਂ ਨਾ ਖਿੱਚ ਲੈਣ ਤਾਂ ਛੱਤ ਤੇ ਹੀ ਬਹਿ ਜਾਂਦੇ ਤੇ ਗੱਡੀ ਦੇ ਛੱਤ ਤੇ।
ਆਹੋ। ਹੂੰ ਆ ਪਾ ਦੇ।
ਖੋਲਿਆ ਨਹੀਂ ਸੀ ਲਿਫਾਫਾ?
ਇਹ ਖੋਲ ਲੈਣਗੇ, ਖੋਲਣ ਛੱਡਦੇ ਇਹਦਾ।
ਉਹਦੇ ਤੇ ਮਾਂ ਉਹਦੀ ਜਿਹਦੇ ਨਾਲ ਬੱਚਾ ਉਹਦੀ ਮਾਂ।
ਚਲੋ ਇੱਥੇ ਬਾਂਦਰ ਫਿਰਦੇ, ਉਹਨਾਂ ਨੂੰ ਕੁਛ ਖਾਣ ਨੂੰ ਪਾਉਂਦੇ ਪਏ, ਚੰਗੀ ਗੱਲ ਆ, ਪਰ ਮੈਨੂੰ ਦਿਖਿਆ ਨਹੀਂ ਵੀ ਇਹਨਾਂ ਨੇ ਕੁਛ ਖਾਣ ਨੂੰ ਪਾਇਆ ਵਾ। ਮੈਨੂੰ ਲੱਗਦਾ ਸਿਰਫ ਵੀਡੀਓ ਬਣਾਈ ਜਾਂਦੇ ਆ। ਤੇ ਚਲੋ ਜੇ ਕੁਛ ਖਾਣ ਨੂੰ ਵੀ ਪਾਉਂਦੇ ਪਏ ਉਹਨਾਂ ਨੂੰ, ਚੰਗੀ ਗੱਲ ਆ, ਪਰ ਮੈਂ ਕਹਿੰਦੀ ਇੱਕ ਅੱਧਾ ਬਾਂਦਰ ਨਾ ਇਹਦਾ ਫੋਨ ਖੋਹ ਕੇ ਲੈ ਜੇ ਤੇ ਓਨਾ ਟਾਈਮ ਇਹਨੂੰ ਫੋਨ ਨਾ ਮਿਲੇ ਜਿੰਨਾ ਟਾਈਮ ਇਹ ਮਾਤਾ ਦੇ ਦਰਸ਼ਨ ਕਰਕੇ ਨਹੀਂ ਆ ਜਾਂਦੀ। ਉੱਥੇ ਜਾ ਕੇ ਵਲੌਗ ਨਾ ਬਣਾਵੇ, ਕੰਟੈਂਟ ਨਾ ਬਣਾਵੇ, ਲੱਛਣ ਨਾ ਕਰੇ।
ਗਾਇਸ, ਆਪਾਂ ਆ ਗਏ ਆ ਮਾਤਾ ਚਿੰਤਪੁਰਨੀ ਤੇ ਮੱਥਾ ਟੇਕਣ ਲੱਗੇ ਆ। ਦਰਸ਼ਨ ਕਰਾਵਾਂਗੇ ਤੁਹਾਨੂੰ ਵੀ। ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ ਮਾਤਾ ਦੀ।
ਹੁਣ ਤੂੰ ਆ ਗਈ ਨਾ ਮੰਦਿਰ 'ਚ ਮੱਥਾ ਟੇਕਣ ਲੱਗੀ ਆ ਨਾ, ਲਾਈਨ 'ਚ ਖੜ੍ਹਿਆ ਤਾਂ ਫੋਨ ਬੰਦ ਕਰਕੇ ਰੱਖ ਲਾ। ਕਿਉਂ ਤੇਰੀ ਅਕਲ ਤੇ ਪਰਦੇ ਪਏ ਹੋਏ ਆ? ਵੀ ਤੂੰ ਫੋਨ ਬੰਦ ਕਰ ਲਾ, ਮੱਥਾ ਟੇਕ ਲਾ, ਬਾਅਦ 'ਚੋਂ ਵਲੌਗ ਬਣਾ ਲਈਂ ਆਪਦਾ। ਤੇ ਉਹ ਪਿੱਛੇ ਡਰਾਈਵਰ ਵੇਖ ਲਓ, ਮੈਨੂੰ ਲੱਗਦਾ ਜਿੱਦਣ ਦਾ ਇਹ ਆਇਆ ਉਦਣ ਦੀ ਇਹਨੇ ਪੱਗ ਹੀ ਨਹੀਂ ਬਦਲੀ ਗੀ, ਉਹੀ ਇੱਕ ਪੱਗ ਬੰਨ੍ਹੀ ਫਿਰਦਾ, 3-4 ਦਿਨ ਹੋ ਗਏ ਆ ਇਹਨੂੰ।
ਖਾਣ ਦੀ ਤਾਂ ਇੰਨੀ ਭੁੱਖੀ ਆ ਨਾ, ਵੇਖ, ਮੈਂ ਤਾਂ ਹੈਰਾਨ ਹੀ ਆ, ਇਹ ਤਾਂ ਜਮਾਂ ਹੀ ਖਾਣ ਤੇ ਬਾਹਲਾ ਮਰਦੀ ਆ। ਮੁੜ ਕੇ ਡਾਟ ਪੈਂਦੇ ਆ, ਫੇਰ ਲਿਮਕਾ ਲਿਆ ਦੇ ਸੀਰਾ ਸਿੰਘ।
ਹੁਣ ਤੁਸੀਂ ਆਪ ਹੀ ਦੱਸੋ ਵੀ ਇੱਥੇ ਜਿਹੜੀ ਰੋਸਟਰ ਕਮਿਊਨਿਟੀ ਆ, ਉਹ ਕੀ ਕਰੇ, ਕਿੱਧਰਲੇ ਪਾਸੇ ਨੂੰ ਜਾਵੇ, ਜਦੋਂ ਇਹਦਾ ਘਰ ਵਾਲਾ ਨਹੀਂ ਇਹਨੂੰ ਰੋਸਟ ਕਰਨੋਂ ਛੱਡਦਾ ਪਿਆ। ਵੀ ਉਹ ਵੀ ਅੱਕਿਆ ਪਿਆ ਵੀ ਵੇਖ ਲਓ ਕਿੰਨਾ ਖਾਂਦੀ ਆ, ਖਾਣ ਸੂਰੀ ਜੀ, ਖਾਣੇ ਦੀ ਚੀਜ਼ ਦਿਖਦੀ ਮਗਰੋਂ ਪਹਿਲਾਂ ਲਾਲਾਂ ਸਿੱਟਣ ਲੱਗ ਜਾਂਦੀ ਆ, ਪਹਿਲਾਂ ਇਹਦੇ ਮੂੰਹ 'ਚ ਪਾਣੀ ਆ ਜਾਂਦਾ ਤੇ ਬਾਅਦ 'ਚ ਪਾਉਂਦੀ ਆ ਡਾਟ ਵੀ ਹਾਂ ਮੈਨੂੰ ਲਿਮਕਾ ਲਿਆ ਦਿਓ, ਇਹ ਕਰ ਦਿਓ, ਉਹ ਕਰ ਦਿਓ, ਵੀ ਪਹਿਲਾਂ ਹਿਸਾਬ ਨਾਲ ਖਾ ਲਵੇ। ਤੇ ਜੇ ਕੋਈ ਰੋਸਟਰ ਕਹਿ ਦਿੰਦਾ ਆਪਦੀ ਵੀਡੀਓ ਦੇ ਵਿੱਚ ਹਾਂ ਖਾਣ ਸੂਰੀ ਆ, ਮੱਝ ਵਾਂਗ ਮੂੰਹ ਚਲਾਈ ਜਾਊਗੀ, ਫਿਰ ਇਹਨੂੰ ਆਉਂਦਾ ਗੁੱਸਾ ਵੀ ਹਾਂ ਮੈਨੂੰ ਖਾਣ ਸੂਰੀ ਕਹਿੰਦੇ ਆ।
ਮੈਕਲੋਡਗੰਜ।
ਇੱਧਰ ਕਾਂ ਦੇਖੋ ਕਿੱਦਾਂ ਦੇ ਆ।
ਹਲੇ ਪਹੁੰਚੇ ਨਹੀਂ ਅਸੀਂ।
ਇੱਧਰ ਬਾਈ ਕਾਂ।
ਕਾਂ ਵੇਖਿਓ ਕਿੱਦਾਂ ਦੇ ਗਾਇਸ।
ਆ ਜਾਓ ਬਾਈ।
ਕਾਂ ਵੇਖ ਲਓ।
ਮੈਂ ਕਾਵਾਂ ਨੂੰ ਪਾ ਦਿਆਂ ਕੁਛ, ਕੱਢੀਏ ਲਿਫਾਫਾ।
ਕਿੰਨੇ ਕਾਂ ਵੇਖ ਲਓ।
ਮੈਨੂੰ ਲੱਗਦਾ ਇਹਨਾਂ ਨੇ ਕਾਂ ਵੀ ਪਹਿਲੀ ਵਾਰ ਵੇਖਿਆ ਆਪਦੀ ਜ਼ਿੰਦਗੀ ਦੇ ਵਿੱਚ। ਕਾਂ ਦੇਖ ਕੇ ਹੈਰਾਨ ਹੋਈ ਜਾਂਦੇ ਵੀ ਹਾਂ ਕਾਂ ਵੇਖੋ ਕਿਹੋ ਜਿਹੇ, ਓਏ ਇੱਧਰ ਵੇਖ ਕਾਂ ਆ ਕੇ। ਪਹਿਲੀ ਵਾਰ ਦੇਖਿਆ ਕਾਂ? ਕਦੇ ਪੰਛੀ ਪੁੰਛੀ ਨਹੀਂ ਵੇਖਿਆ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ? ਕਿਹੜੇ ਗ੍ਰਹਿ ਤੋਂ ਆਏ ਆ ਤੁਸੀਂ? ਨਾਂ ਦੱਸੋ ਆਪਦੇ ਗ੍ਰਹਿ ਦਾ।
ਲੱਗਿਆ ਮੈਗੀ ਤੇ ਮੈਗੀ ਬਣਵਾਈ ਆ, ਵੈਜ ਮੈਗੀ ਮੈਂ। ਤੇ ਮੈਨੂੰ ਕਹਿੰਦਾ ਸੀ ਨਹੀਂ ਖਾਣੀ, ਪਰ ਮੈਂ ਖਾਊਂਗੀ, ਮੇਰਾ ਮਨ ਕਰਦਾ। ਆਪਾਂ ਇੱਥੇ ਰੁਕੇ ਸੀਗੇ।
ਲਓ ਜੀ, ਪਹਿਲਾਂ ਪਰੌਂਠੇ ਖਾਧੇ, ਚਾਹ ਪੀਤੀ, ਫਿਰ ਪੀਜ਼ਾ ਖਾਧਾ, ਚਾਹ ਪੀਤੀ, ਫਿਰ ਪਤਾ ਨਹੀਂ ਕਿਹੜੇ ਭਾਈ ਕੋਲ ਖੜ੍ਹ ਗਈ ਰੇਹੜੀ ਤੇ ਹੁਣ ਮੈਗੀ ਬਣਾਉਣ ਲੱਗ ਗਈ। ਘਰ ਵਾਲਾ ਤਾਂ ਸਹੀ ਕਹਿੰਦਾ, ਖਾਣ ਸੂਰੀ ਆ ਮੱਝ ਆ। ਰੋਸਟਰਾਂ ਦਾ ਤਾਂ ਇਹਨਾਂ ਨੇ ਨਾਂ ਹੀ ਬਦਨਾਮ ਕੀਤਾ ਵਾ ਵੀ ਹਾਂ ਉਹ ਕਹਿੰਦੇ ਆ। ਜੋ ਤੇਰਾ ਘਰ ਵਾਲਾ ਨਹੀਂ ਤੈਨੂੰ ਬਖਸ਼ਦਾ ਵੀ ਹਾਂ ਖਾਣ ਸੂਰੀ ਹੈਗੀ ਆ, ਤੂੰ 24 ਘੰਟੇ ਮੂੰਹ ਚਲਾਈ ਜਾਏਂਗੀ।
ਸ਼ੁਰੂ ਹੈ ਜੀ।
ਗਾਇਸ ਵੀਰੇ, ਮੈਗੀ ਖਾ ਲਓ। ਵੀਰੇ, ਖਾਓਗੇ?
ਨਹੀਂ।
ਟੇਸਟੀ ਆ, ਵੈਜ ਮੈਗੀ ਆ।
ਆ ਜਿਹੜਾ ਇਹਨਾਂ ਨੇ ਡਰਾਈਵਰ ਲਿਆਂਦਾ ਨਾਲ, ਇਹਨੇ ਗੱਡੀ ਤਾਂ ਚਲਾਉਣੀ ਹੈ, ਡਰਾਈਵ ਤਾਂ ਕਰਨਾ ਹੀ ਹੈ, ਨਾਲ ਇਹਨਾਂ ਨੇ ਉਹਨੂੰ ਕੈਮਰਾਮੈਨ ਵੀ ਬਣਾ ਕੇ ਰੱਖਿਆ ਵਾ ਵੀ ਹਾਂ ਤੂੰ ਕੈਮਰਾਮੈਨ ਆ ਸਾਡਾ, ਗੱਡੀ ਵੀ ਚਲਾਉਣੀ ਹੈ, ਨਾਲ ਨਾਲ ਤੂੰ ਸਾਡੀ ਵੀਡੀਓ ਵੀ ਬਣਾਉਣੀ ਹੈ, ਵਲੌਗ ਵੀ ਸ਼ੂਟ ਕਰਨਾ। ਤੇ ਰਹੀ ਗੱਲ ਦੂਜੀ, ਖਾਣ ਲੱਗੀ ਉਹਨੂੰ ਪੁੱਛਦੀ ਆ ਵੀ ਹਾਂ ਤੂੰ ਮੈਗੀ ਖਾਣੀ ਹੈ? ਜੋ ਬਣਾਉਣ ਗਈ ਸੀ ਉਦੋਂ ਇੱਕ ਪਲੇਟ ਵੱਧ ਬਣਵਾ ਲੈਂਦੀ ਮੈਗੀ ਦੀ। ਜਦੋਂ ਉਹਨੂੰ ਪਤਾ ਤੂੰ ਬਣਾ ਕੇ ਹੀ ਆਪਦੇ ਵਾਸਤੇ ਲਿਆਈ ਆ, ਹੁਣ ਪੁੱਛਣ ਦਾ ਕੀ ਫਾਇਦਾ? ਅਗਲੇ ਨੇ ਤਾਂ ਜਵਾਬ ਦੇਣਾ ਹੀ ਆ, ਭਲਾਂ ਦੀ ਖਾਣ ਨੂੰ ਜੀ ਕਰਦਾ ਹੋਵੇ ਉਹਦਾ।
ਕਿੰਨਾ ਘੈਂਟ ਆ ਵਿਊ। ਚੱਲ ਪ੍ਰਗਟ ਵੀਰੇ ਦੇ ਮਗਰ। ਮੈਂ ਵੀ ਆਵਾਂ? ਬੋਲਦੇ ਨਹੀਂ, ਬਣਾਇਓ ਧਿਆਨ ਨਾਲ। ਗਾਇਸ ਦੇਖੋ ਕਿੰਨਾ ਘੈਂਟ।
ਸਿੰਪਲ ਕੈਮਰੇ 'ਚ ਫੋਟੋ ਖਿੱਚਦੇ ਹੀ।
ਹਾਂ ਹਾਂ, ਚਲੋ। ਇਹਨੇ ਚੱਪਲ ਸੁੱਟ ਲਈ।
ਉਹ ਤਾਂ ਮੈਂ ਕਿਹਾ ਇਹਨਾਂ ਨੂੰ ਪਹਿਲਾਂ ਹੀ।
ਵੜ ਤਾਂ ਗਈ ਆ ਵਿੱਚ, ਜੇ ਤਿਲਕ ਕੇ ਡਿੱਗ ਪਈ ਨਾ, ਤੇ ਜਿਹੜੇ ਤੈਨੂੰ ਚੱਕਣ ਆਉਣਗੇ ਉਹ ਵੀ ਨਾਲ ਹੀ ਜਾਣਗੇ। ਇੱਕ ਹੈ ਇੰਨੀ ਭਾਰੀ, ਚੱਕਣੀ ਵੀ ਸੌਖੀ ਨਹੀਂ ਗੀ ਤੂੰ, ਚੱਕਣੀ ਬਹੁਤ ਔਖੀ ਹੈ।
ਸਾਡਾ ਬਾਈ ਤੇ ਵੀਰਾ ਗੱਡੀ ਵਾਲਾ ਗਏ ਆ ਰੂਮ ਦੇਖਣ। ਗਾਇਸ ਵੀਰੇ, ਬੱਸ ਹੋ ਗਈ, ਇੰਨੀ ਬੁਰੀ ਹਾਲਤ ਹੋਈ ਪਈ ਹੈ ਨਾ। 4 ਘੰਟੇ ਜਾਮ ਦੇ ਵਿੱਚ ਫਸੇ ਰਹੇ ਆ, 4 ਘੰਟੇ ਮੈਕਲੋਡਗੰਜ ਦੇ ਵਿੱਚ, ਕਿਉਂਕਿ ਸ਼ਨੀ ਐਤਵਾਰ ਕਹਿੰਦੇ ਇੱਦਾਂ ਹੀ ਹੁੰਦਾ। ਹੁਣ
ਵੈਸੇ ਜਿਵੇਂ ਮਰਜ਼ੀ, ਜਿੰਨਾ ਮਰਜ਼ੀ ਜਾਮ ਲੱਗਦਾ ਹੋਵੇ, ਜਿਹੜੇ ਵਾਰ ਮਰਜ਼ੀ ਲੱਗਦਾ ਹੋਵੇ, ਪਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ ਵੀ ਅੱਜ ਇੰਨੀ ਵੱਡੀ ਸੈਲੀਬ੍ਰਿਟੀ ਆ ਰਹੀ ਹੈ ਇੱਥੇ ਤੇ ਜਾਮ ਨਹੀਂ ਲੱਗਣਾ ਚਾਹੀਦਾ। ਜੇ ਜਾਮ ਲੱਗਾ ਵੀ ਹੈ ਤਾਂ ਉਹਨੂੰ ਟਾਈਮ ਤੋਂ ਪਹਿਲਾਂ, ਛੇਤੀ ਤੋਂ ਪਹਿਲਾਂ ਕੱਢ ਦੇਣਾ ਚਾਹੀਦਾ ਜਾਮ ਦੇ ਵਿੱਚੋਂ। ਕੀ ਗੱਲ, ਤੇਰੇ ਵਾਸਤੇ ਫੈਸਿਲਿਟੀ ਅਵੇਲੇਬਲ ਹੈ ਨਹੀਂ ਸੀਗੀ ਇੱਥੇ? ਇੰਨੀ ਵੱਡੀ ਸੈਲੀਬ੍ਰਿਟੀ ਹੈ ਤੂੰ।
ਰਾਤ ਕੱਟਣੀ, 10 ਵੱਜ ਗਏ ਰਾਤ ਦੇ, ਭੁੱਖ ਵੀ ਬੜੀ ਲੱਗੀ ਆ, ਰੋਟੀ ਵੀ ਖਾਣੀ ਆ, ਪਰ ਪਤਾ ਨਹੀਂ ਖਾਣ ਨੂੰ ਕੁਝ ਮਿਲੂਗਾ ਕਿ ਨਹੀਂ।
36 ਚੀਜ਼ਾਂ ਖਾ ਲਈਆਂ ਸਾਰੇ ਦਿਨ ਦੇ ਵਿੱਚ, ਹਜੇ ਤੈਨੂੰ ਭੁੱਖ ਲੱਗੀ ਹੈ। ਜਿਹੜਾ ਕੋਈ ਖਾਣ ਵਾਲੀ ਦੁਕਾਨ ਦਿਖਦੀ ਸੀ, ਰੇਹੜੀ ਦਿਖਦੀ ਸੀ, ਉੱਥੇ ਤੂੰ ਗੱਡੀ ਖਿਲਾਰ ਲੈਂਦੀ ਸੀਗੀ। ਹਜੇ ਤੈਨੂੰ ਭੁੱਖ ਲੱਗੀ ਹੈ ਕਿ ਭੁੱਖ ਬਹੁਤ ਲੱਗੀ ਹੈ।
ਰੱਬ ਜਾਣੇ। ਤੇ ਇੱਥੇ ਖਤਰਾ ਵੀ ਆ, ਕੋਈ ਜਾਨਵਰ ਵੀ ਨਾ ਆ ਜੇ, ਜੰਗਲੀ ਏਰੀਆ ਵਾ, ਜੰਗਲਾਤ ਏਰੀਆ ਗਾਇਸ।
ਕੋਈ ਚੱਕਰ ਨਹੀਂ, ਜੇ ਕੋਈ ਜਾਨਵਰ ਵੀ ਆ ਗਿਆ ਤੇ ਤੈਨੂੰ ਕਾਹਦਾ ਖਤਰਾ? ਖਤਰਾ ਤਾਂ ਉਸ ਜਾਨਵਰ ਨੂੰ ਆ। ਜਿਹੜੇ ਹਿਸਾਬ ਨਾਲ ਤੇਰੇ 'ਚ ਭੁੱਖ ਵਸੀ ਆ, ਤੂੰ ਤਾਂ ਉਹ ਜਾਨਵਰ ਨੂੰ ਫੜ ਕੇ ਕੱਚੇ ਨੂੰ ਖਾ ਜਾਏਂਗੀ।
ਗਾਇਸ, ਸਾਡਾ ਆ ਗਿਆ ਡਿਨਰ।
ਨਹੀਂ ਨਹੀਂ, ਇਹ ਤਾਂ ਬ੍ਰੇਕਫਾਸਟ ਆ। ਡਿਨਰ ਤਾਂ ਤੇਰਾ ਉਹ ਸੀ ਜਿਹੜਾ ਤੂੰ ਸਵੇਰ ਕੀਤਾ ਸੀਗਾ। ਆਹ ਤਾਂ ਤੇਰਾ ਬ੍ਰੇਕਫਾਸਟ ਆ। ਹੁਣ ਗਲਤੀ ਨਾਲ ਤੂੰ ਡਿਨਰ ਬੋਲ ਗਈ ਇਹਨੂੰ।
ਰੋਟੀ ਖਾ ਲਓ ਗਾਇਸ, ਆ ਜਾਓ।
ਅੱਛਾ, ਲਓ ਜੀ, ਪ੍ਰਗਟ ਸਿੰਘ ਖਾ ਰਹੇ, ਰੋਟੀ ਖਾ ਰਹੇ ਆ। ਹਾਂਜੀ।
ਕੈਮਰੇ ਅੱਗੇ ਰੋਟੀ ਨਾ ਖਾਇਆ ਕਰ। ਇੱਕੋ ਰੋਟੀ ਦੀ ਇੱਕ ਬੁਰਕੀ ਬਣਾ ਕੇ ਖਾ ਜਾਂਦੀ ਹੈ, ਕਿੱਡੀ ਭੈੜੀ ਲੱਗਦੀ ਹੈ, ਡੰਗਰਾਂ ਵਾਂਗੂ ਖਾਨੀ ਹੈ।
ਹਾਂਜੀ ਗਾਇਸ, ਗੁੱਡ ਮਾਰਨਿੰਗ। ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਆ ਤੇ ਸਵੇਰ ਹੋ ਗਈ ਆ ਤੇ ਆਪਾਂ ਉੱਠ ਖੜੇ। ਵਾਓ ਗਾਇਸ, ਦਿਖਾਵਾਂ ਤੁਹਾਨੂੰ ਘੈਂਟ ਚੀਜ਼। ਆਹ ਦੇਖੋ ਕਿੰਨਾ ਘੈਂਟ ਆ।
ਜਿੱਦਾਂ ਤੂੰ ਸਵੇਰ ਉੱਠ ਕੇ ਆਪਦਾ ਮੂੰਹ ਦੇਖਦੀ ਆ, ਤੈਨੂੰ ਉਦਣ ਆਏਂ ਨਹੀਂ ਹੁੰਦਾਗਾ ਵੀ ਹਾਂ, ਕਿੱਥੋਂ ਮੈਂ ਆਪਦੀ ਸ਼ਕਲ ਦੇਖ ਲਈ, ਅੱਜ ਤਾਂ ਮੇਰਾ ਸਾਰਾ ਦਿਨ ਹੀ ਖਰਾਬ ਨਿਕਲੂਗਾ। ਉੱਠਣ ਸਾਰ ਤੂੰ ਪਹਿਲਾਂ ਕਿਸੇ ਹੋਰ ਦਾ ਮੂੰਹ ਦੇਖਿਆ ਕਰ, ਤਾਂ ਹੀ ਤੇਰਾ ਦਿਨ ਨਹੀਂ ਚੰਗਾ ਨਿਕਲਦਾ, ਤਾਂ ਹੀ ਤੇਰੇ 'ਚ ਸਾਰਾ ਦਿਨ ਭੁੱਖ ਵਸੀ ਰਹਿੰਦੀ। ਆਪਦਾ ਮੂੰਹ ਦੇਖ ਲੈਣੇ, ਕਿਸੇ ਹੋਰ ਦਾ ਮੂੰਹ ਦੇਖਿਆ ਕਰ ਜਿਹੜਾ ਘੱਟ ਖਾਂਦਾ ਹੋਵੇ, ਤੈਨੂੰ ਭੁੱਖ ਵੀ ਘੱਟ ਲੱਗੇ ਸਾਰੇ ਦਿਨ 'ਚ।
ਥੱਲੇ ਆ ਜਾਂਦੇ ਆ ਫੇਰ ਬੱਦਲ ਇੱਥੇ। ਉਹ ਉੱਥੇ।
ਇੱਥੇ ਆ ਸਾਹਮਣੇ ਪਹਾੜ ਨਹੀਂ ਜਿਹੜਾ, ਇਹ ਦੀਂਹਦਾ ਸੀ।
ਆ ਹੁਣ ਦੀਂਹਦਾ ਸੀ, ਦੇਖ ਲਾ, ਹੁਣ ਛਿਪ ਗਿਆ ਨਾ, ਹੁਣ ਬੱਦਲ ਆ ਗਿਆ ਉਹਦੇ।
ਕੇ ਆਹ ਪਹਾੜ ਸਾਰਾ ਹੀ ਦੀਂਹਦਾ ਸੀ ਆ ਜਿੰਨਾ ਸਾਹਮਣੇ, ਹੁਣ ਉਹ ਟੋਕੀ ਜਿਹੀ ਦੀਂਹਦੀ ਨਾ, ਹੁਣ ਬੱਦਲ ਹੀ ਬੱਦਲ ਆ ਗਏ।
ਇਹ ਨਮੂਨੇ ਜੇ ਪਤਾ ਨਹੀਂ ਕਿਹੜੇ ਗ੍ਰਹਿ ਤੋਂ ਆਇਆ, ਖਣੀ ਚੰਦ ਤੋਂ ਆਏ ਕਿ ਸੂਰਜ ਤੋਂ ਆਏ ਕਿ ਕਿਹੜੇ ਹੋਰ ਕਿਸੇ ਗ੍ਰਹਿ ਤੋਂ ਆਏ ਆ। ਇਹ ਇੰਨਾ ਹੈਰਾਨ ਹੋਈ ਜਾਂਦੇ ਜਿਵੇਂ ਇਹਨਾਂ ਨੂੰ ਪਤਾ ਹੀ ਨਹੀਂਗਾ ਵੀ ਆਪਣੀ ਦੁਨੀਆ ਦੇ ਵਿੱਚ ਆਹ ਕੁਛ ਵੀ ਹੁੰਦਾ ਹੈਗਾ। ਨਾ ਤੁਸੀਂ ਸਾਰਾ ਦਿਨ ਫੋਨ ਸਕਰੋਲ ਕਰਦੇ ਹੋ, ਤੁਹਾਨੂੰ ਪਤਾ ਨਹੀਂ ਵੀ ਆਪਣੀ ਦੁਨੀਆ ਦੇ ਵਿੱਚ ਆਹ ਕੁਛ ਹੁੰਦਾ? ਫੋਨ ਤੋਂ ਵੇਖ ਕੇ ਫੇਰ ਹੀ ਤੁਸੀਂ ਇਸ ਲੋਕੇਸ਼ਨ ਤੇ ਆਏ ਵੀ ਆਪਾਂ ਇੱਥੇ ਆਹ ਘੁੰਮਣ ਜਾਣਾ ਵਾ।
ਤੇ ਇੱਧਰ ਦੇਖੋ, ਆ ਵੀਰ ਆ ਸਾਡਾ, ਆ ਤੁਹਾਡੇ ਭਾਜੀ ਨੱਚਣਾ ਸ਼ੁਰੂ ਕਰਤਾ। ਵੀਰੇ, ਇੱਥੇ ਵੀਡੀਓ ਬਣਾਓ ਸਾਡੀਆਂ, ਹਨਾ?
ਨਹੀਂ ਨਹੀਂ, ਠੰਡਾ ਮੌਸਮ ਹੈ ਇੱਥੇ।
ਵੇਖੋ ਕਿੰਨਾ ਘੈਂਟ ਉੱਪਰ, ਚਲੋ।
ਇਹਦਾ ਘਰ ਵਾਲਾ ਨਾ ਕਦੇ ਕਦੇ ਮੈਨੂੰ ਮੈਂਟਲੀ ਅਪਸੈਟ ਲੱਗਦਾ, ਜਿਹੜੇ ਹਿਸਾਬ ਨਾਲ ਇਹ ਤਾਂ ਸਾਰਾ ਘਰ ਦਾ ਕੰਮ ਕਰਾਉਂਦੀ, ਆਪ ਵਲੌਗ ਬਣਾਉਂਦੀ ਰਹਿੰਦੀ, ਰੀਲਾਂ ਤੇ ਨੱਚਦੀ ਰਹਿੰਦੀ ਹੈ ਨਾ, ਜਦੋਂ ਇਹੋ ਜਿਹੇ ਲੱਛਣ ਕਰਦਾ ਉਦੋਂ ਮੈਨੂੰ ਲੱਗਦਾ ਹੁੰਦਾ ਜਿਵੇਂ ਹਾਂ ਇਹ ਮੈਂਟਲੀ ਅਪਸੈਟ ਹੋਵੇ। ਰੀਲ ਬਣਾਉਣ ਲੱਗੀ ਪੋਜ਼ ਤਾਂ ਐਂ ਦਿੰਦੀ ਜਿਵੇਂ 1957 ਦੀ ਫਿਲਮ ਸ਼ੂਟ ਹੁੰਦੀ ਹੋਵੇ।
ਆ ਹੁਣ ਵਾਪਸ ਭਾਗਸਨਾਥ, ਫਿਰ ਉੱਥੋਂ ਦੀ ਆਪਾਂ ਚੱਲਾਂਗੇ। ਤੇ ਬਹੁਤ ਹੀ ਘੈਂਟ ਆ ਇੱਥੇ ਹੋਟਲ। ਹੁਣ ਚੱਲੇ ਆ ਆਪਾਂ।
ਮੈਂ ਤਾਂ ਆਖਿਆ ਇੱਥੇ ਕਿਤੇ ਚਾਹ ਪਾਣੀ ਪੀਣ ਆਈ ਹੋਊਗੀ, ਮੈਨੂੰ ਲੱਗਦਾ ਉਹਨਾਂ ਨੇ ਪੁੱਛਿਆ ਹੀ ਨਹੀਂਗਾ, ਤਾਂ ਕਰਕੇ ਇਕੱਲੀਆਂ ਰੀਲਜ਼ ਬਣਾ ਕੇ ਮੁੜ ਚੱਲੀ ਵੀ ਹਾਂ ਇੱਥੇ ਇਕੱਲਾ ਵਲੌਗ ਤੇ ਰੀਲ ਹੀ ਸ਼ੂਟ ਕਰ ਲੈਂਦੀ ਆ, ਚਾਹ ਪਾਣੀ ਤਾਂ ਇਹਨਾਂ ਨੇ ਪੁੱਛਿਆ ਹੀ ਨਹੀਂਗਾ ਕੁਛ ਖਾਣ ਪੀਣ ਨੂੰ ਹੋਟਲ ਵਾਲਿਆਂ ਨੇ।
Hello, good morning guys. Vlogging. I am YouTuber. <laughs> You are very beautiful.
ਉਹਨੇ ਅਗਲੀ ਨੇ ਨਾ ਹੈਲੋ ਕੀਤੀ, ਨਾ ਹਾਈ ਕੀਤੀ, ਨਾ ਹੀ ਇਹਦੇ ਹੈਲੋ ਦਾ ਜਵਾਬ ਦਿੱਤਾ। ਤੇ ਦੋ ਚਾਰ ਜਿਹੜੀਆਂ ਅੰਗਰੇਜ਼ੀ ਦੀਆਂ ਲਾਈਨਾਂ ਆਉਂਦੀਆਂ ਸੀ, ਉਹ ਬੋਲ ਕੇ ਫੁਕਰੀ ਬਣੀ ਜਾਂਦੀ ਉਹਦੇ ਅੱਗੇ। ਜੇ ਉਹਨੇ ਅੱਗੋਂ ਕੋਈ ਉਹੋ ਜਿਹੀ ਗੱਲ ਕਰਤੀ ਨਾ ਅੰਗਰੇਜ਼ੀ ਦੇ ਵਿੱਚ, ਜਿਹਦੀ ਤੈਨੂੰ ABC ਵੀ ਨਾ ਸਮਝ ਆਈ ਵੀ ਕਿੱਥੇ ਉਹਨੇ A ਲਾਈ ਸੀ, ਕਿੱਥੇ ਉਹਨੇ B ਲਾਈ ਸੀਗੀ, ਤੇ ਫੇਰ ਧਰੀ ਦੀ ਧਰੀ ਰਹਿ ਜਾਏਂਗੀ ਉੱਥੇ।
ਬਹੁਤ ਨਾਈਸ ਸੀ।
ਇੱਕ ਦੋ ਗੱਲਾਂ ਕੀਤੀਆਂ ਤੂੰ ਉਹਦੇ ਨਾਲ, ਉਹ ਵੀ ਅਗਲੀ ਨੇ ਤੈਨੂੰ ਚੱਜ ਨਾਲ ਜਵਾਬ ਨਹੀਂ ਦਿੱਤਾ ਗਾ। ਵੀ ਉਹ ਕਹਿੰਦੀ ਹੋਊਗੀ ਮੈਂ ਇਹ ਤੋਂ ਕੀ ਲੈਣਾ ਗਾ। ਤੇ ਆਖੇ ਵੈਰੀ ਨਾਈਸ, ਬਹੁਤ ਨਾਈਸ ਲੋਕ ਸੀਗੇ ਉਹ। ਇੰਨੇ ਟਾਈਮ 'ਚ ਤੈਨੂੰ ਪਤਾ ਲੱਗ ਗਿਆ ਵੀ ਹਾਂ ਉਹ ਕਿੰਨੇ ਕੁ ਨਾਈਸ ਲੋਕ ਸੀਗੇ, ਕਿੰਨੇ ਕੁ ਨਹੀਂ ਸੀਗੇ।
ਪਰਸ ਦੇਖਦੇ ਹਾਂ।
ਹੂੰ।
ਫਿਰ ਉਹ ਦਿੱਕਤ ਆਤੀ ਹੈ।
ਬੜੇ।
ਪਰਸ ਲੈਣ ਵਾਲੀ ਤੇਰੀ ਉਮਰ ਹੈਗੀ ਆ 60 ਸਾਲ ਦੀ, ਤੇਰੀ ਉਮਰ ਹੋਈ ਪਈ ਤੇ ਭਾਲਦੀ ਆ ਤੂੰ ਪਰਸ ਜਿਹੜੀਆਂ ਕੁੜੀਆਂ 18-18 ਸਾਲਾਂ ਦੀਆਂ ਲੈਂਦੀਆਂ।
ਲੈ ਕੇ ਜਾਂਦੇ ਉੱਥੇ, ਚਲੋ ਬੈਠੋ ਇਹਦੇ ਤੇ।
ਆਹਾ।
ਇਹਦੇ ਤੇ ਬਹਿ ਚੱਲ।
ਇਹ ਲੈ ਜਾਓ ਉੱਥੇ।
ਹਾਂ।
ਭਾਵੇਂ ਰਾਹ ਸੁੱਟ ਦੇ ਮੈਨੂੰ ਖੱਚਰ। ਕਾਹਨੂੰ ਕਿਸੇ ਦਾ ਲਹੂ ਪੀਣਾ।
ਨਾ ਨਾ, ਤੂੰ ਨਾ ਭੁੱਲ ਕੇ ਵੀ ਖੱਚਰ ਦੇ ਉੱਤੇ ਬੈਠੀਂ, ਕਿਉਂਕਿ ਤੇਰਾ ਜਾਣਾ ਕੁਛ ਨਹੀਂਗਾ ਤੇ ਖੱਚਰ ਦਾ ਰਹਿਣਾ ਕੁਛ ਨਹੀਂਗਾ।
ਆਪਾਂ ਬਣਾ ਰਹੇ ਆ ਮੈਗੀ
ਤੇ ਮੋਮੋਸ।
ਭੁੱਖ ਲੱਗੀ ਆ, ਖਾਧਾ ਕੁਛ ਨਹੀਂ ਸਵੇਰ ਦਾ।
ਇੰਨੀ ਖਾਣਸੂਰੀ, ਇੰਨੀ ਭੁੱਖੀ, ਇੰਨੀ ਭੁੱਖ ਵਸੀ ਇਹਦੇ 'ਚ, ਪਤਾ ਨਹੀਂ ਢਿੱਡ ਆ, ਖੂਹ ਆ, ਸਮੁੰਦਰ ਆ, ਕੀ ਚੀਜ਼ ਆ ਇਹ। ਖਾਣੇ ਦੀ ਚੀਜ਼ ਨਹੀਂ ਦੇਖਦੀ, ਗੱਡੀ ਉੱਥੇ ਹੀ ਖੜ੍ਹਾ ਲੈਂਦੀ ਹੈ। ਖਾਣੇ ਦੀ ਚੀਜ਼ ਨਹੀਂ ਦੇਖਦੀ, ਉੱਥੇ ਹੀ ਖਿਲਾਰ ਲੈਂਦੀ ਹੈ ਗੱਡੀ। ਵੀ ਕੋਈ ਤਾਂ ਭਾਈ ਛੱਡ ਦੇ ਤੂੰ।
ਇਹ ਬੇਟਾ ਆ ਨਾ ਇੱਕ ਮੇਰਾ ਫੈਨ ਹੈ, ਕਹਿੰਦਾ। ਹੈਂ?
ਸਮਰ।
ਸਮਰ, ਮੇਰੇ ਬੇਟੇ ਦਾ ਨਾਮ ਵੀ ਸਮਰ ਹੈ।
ਹਾਂਜੀ, ਉਹ ਦੇਖੋ।
ਵੱਡੇ ਦਾ। ਤੇ ਬੇਟਾ ਮੇਰੇ ਲਈ ਗਿਫਟ ਲੈ ਆਇਆ, ਦੇਖੋ ਕਿੰਨਾ ਪਿਆਰਾ। Thank you ਪੁੱਤ ਜੀ, God bless you.
Okay ma'am.
Okay, okay.
Bye ਜੀ, thank you.
ਰਾਜੀ ਰਹੋ ਪੁੱਤ, ਰਾਜੀ ਰਹੋ। ਗਿੱਲਾ ਵਾ, ਹੱਥ ਨਾ ਲਾਈਂ।
ਗਿੱਲਾ ਥੋੜਾ ਲੈ ਜਾਓ।
ਹਾਂ ਹਾਂ, thank you ਪੁੱਤ, thank you.
ਨਾ ਉਹਨੇ ਅਗਲੇ ਨੇ ਤੈਨੂੰ ਦੇਖ ਕੇ ਹੈ ਵੀ ਹਾਂ ਤੂੰ ਵੀਡੀਓ ਬਣਾਉਣੀ ਹੈ, ਚੱਲ ਤੇਰਾ ਫੈਨ ਹੋਊਗਾ, ਉਹਨੇ ਤੈਨੂੰ ਗਿਫਟ ਦਿੱਤਾ, ਅੱਗੋਂ ਤੂੰ ਇਕੱਲਾ thank you ਕਹਿ ਕੇ ਸਾਰਤਾ। ਆਏਂ ਨਹੀਂ ਗਾ ਵੀ ਚੱਲ ਮੈਂ ਇੰਨੀ ਦੂਰ ਆਈ, ਇੰਨੀ ਦੂਰ ਦੂਰ ਦੇ ਲੋਕ ਜਿਹੜੇ ਮੇਰੇ ਫੈਨ ਆ ਤੇ ਮੈਂ ਵੀ ਇਹਨੂੰ ਕੁਛ ਲੈ ਦਾਂ, ਵੀ ਗਿਫਟ ਉਹਨੇ ਦਿੱਤਾ ਤੇ ਮੈਂ ਵੀ ਉਹਨੂੰ ਰਿਟਰਨ ਗਿਫਟ ਦੇ ਦਾਂ, ਕੁਛ ਦੇ ਦਾਂ। ਪਰ ਨਾ, ਇਹਨੇ ਇਕੱਲਾ thank you ਕਹਿ ਕੇ ਸਾਰਤਾ। ਤੇ ਇੰਨਾ ਜ਼ਰੂਰ ਪਤਾ ਲੱਗ ਗਿਆ ਵੀ ਹਾਂ ਆਹੀ ਨਾਮ ਮੇਰੇ ਵੱਡੇ ਮੁੰਡੇ ਦਾ ਵੀ ਜਿਹੜਾ ਇਹਦਾ ਨਾਮ ਆ, ਪਰ ਤੈਨੂੰ ਇੰਨਾ ਨਹੀਂ ਪਤਾ ਲੱਗੇਗਾ ਵੀ ਹਾਂ ਉਹਨੂੰ ਵੀ ਮੈਂ ਨਾਲ ਲੈ ਆਵਾਂ। ਵੀ ਜਿੱਥੇ ਨਿੱਕਾ ਘੁੰਮਦਾ ਫਿਰਦਾ ਉੱਥੇ ਵੱਡਾ ਵੀ ਘੁੰਮ ਲੂਗਾ। ਇਹ ਗੱਲ ਮੈਂ ਪਿਛਲੀ ਆਪਦੀ ਵੀਡੀਓ ਵਿੱਚ ਵੀ ਛੇੜੀ ਸੀਗੀ ਵੀ ਇਹ ਵਿਤਕਰਾ ਕਰਦੀ ਆ, ਉਹਨੂੰ ਆਪਦੀ ਨਾਨੀ ਕੋਲ ਛੱਡ ਕੇ ਤੇ ਵਿਤਕਰਾ ਕੀਤਾ ਵੀ ਨਾ ਉਹਨੂੰ ਕਦੇ ਪੁੱਛਿਆ ਨਾ ਦੱਸਿਆ, ਨਾ ਕਦੇ ਵੀਡੀਓ ਦੇ ਵਿੱਚ ਲੈ ਕੇ ਆਈ ਆ।
ਵੀ ਕੋਈ ਚੀਜ਼ ਲੈ ਕੇ ਦਿੱਤੀ ਹੋਵੇ ਉਹਨੂੰ। ਕਦੇ ਨਹੀਂ ਮੈਂ ਦੇਖਿਆ ਵੀ ਹਾਂ ਕੋਈ ਇਹਨੇ ਚੀਜ਼ ਲੈ ਕੇ ਦਿੱਤੀ ਹੈ। ਤੇ ਹੁਣ ਘੁੰਮਣ ਗਈ ਹੈ, ਇਕੱਲਾ ਨਿੱਕੇ ਮੁੰਡੇ ਨੂੰ ਲੈ ਗਈ ਨਾਲ ਤੇ ਵੱਡੇ ਨੂੰ ਉੱਥੇ ਹੀ ਛੱਡ ਆਈ। ਉਹਨੂੰ ਪੁੱਛਿਆ ਵੀ ਨਹੀਂ ਹੋਣਾ ਵੀ ਹਾਂ ਤੂੰ ਘੁੰਮਣ ਜਾਣਾ ਕਿ ਨਹੀਂ, ਵੀ ਛੁੱਟੀਆਂ ਹੈਗੀਆਂ, ਮਨ ਤਾਂ ਉਹਦਾ ਵੀ ਕਰਦਾ ਹੋਊਗਾ ਘੁੰਮਣ ਨੂੰ।
ਆ ਜਾ ਹੁਣ, ਉੱਥੋਂ ਲੈ ਲਈ ਅੱਗੋਂ। ਗਾਇਸ, ਇਹਦੇ ਚਾਕਲੇਟ ਵਾਲਾ ਪਾਨ ਲੈ ਲਿਆ ਤੇ ਗੱਡੀ ਦੇ ਲੋ ਐਡੀ ਦੂਰ ਖਿਲਾਰੀ ਹੈ, ਗੁੱਸਾ ਆਈ ਜਾਂਦਾ ਮੈਨੂੰ।
ਕਸੂਰ ਉਹਨਾਂ ਦਾ ਵੀ ਨਹੀਂਗਾ ਕੋਈ, ਜਿੱਥੇ ਉਹਨਾਂ ਨੂੰ ਥਾਂ ਮਿਲੂਗੀ ਗੱਡੀ ਉਹਨਾਂ ਨੇ ਉੱਥੇ ਹੀ ਖੜਾਉਣੀ ਆ। ਕਸੂਰ ਸਾਰਾ ਤੇਰਾ ਵੀ ਕੋਈ ਭਾਈ ਲੰਘਣ ਨਹੀਂ ਦਿੰਦੀ, ਜਿੱਥੇ ਖਾਣੇ ਦੀ ਚੀਜ਼ ਦਿਖਦੀ ਉੱਥੇ ਗੱਡੀ ਖਿਲਾਰ ਲੈਂਦੀ ਆ ਵੀ ਹਾਂ ਇੱਥੇ ਰੁਕ ਜਾਓ, ਮੈਂ ਆਹ ਚੀਜ਼ ਖਾਣੀ ਆ। ਨਾ ਸਰਦਾ ਨਹੀਂ ਸੀਗਾ ਤੇਰਾ ਖਾਏ ਬਿਨਾਂ? ਨਿੱਕਾ ਜਿਹਾ ਬ੍ਰੈਡ ਆ, 150 ਤੇ ਲਾਇਆ ਹੋਊਗਾ, ਸਰਦਾ ਨਹੀਂ ਸੀਗਾ? ਇੰਨਾ ਖਾਈ ਜਾਂਦੀ ਆ ਤੇ ਇੰਨੇ ਕੁ ਨਾਲ ਤੇਰਾ ਢਿੱਡ ਭਰ ਜੂਗਾ? ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।